Hello everyone, welcome to our channel. ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਬਹੁਤ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਕਲਰ ਬਹੁਤ ਸੋਹਣੇ ਨੇ, ਕਨਸੈਪਟ ਕਾਫੀ ਅੱਛੇ ਨੇ, ਹੈਂਡ ਵਰਕ ਦੇ ਸੂਟ ਨੇ, ਮਸ਼ੀਨ ਵਰਕ ਦਾ ਵੀ ਇੱਕ ਸੂਟ ਹੈ ਜਿਹਦੀ ਕਿ Embroidery ਬਹੁਤ ਅੱਛੀ ਹੈ ਔਰ ਕੁਝ ਇੱਕ ਕਨਸੈਪਟ ਗਰਲ ਸਟਾਈਲ ਦੇ ਹੈਗੇ ਨੇ। ਕੋਈ ਯੰਗ ਕੁੜੀਆਂ ਨੇ, ਜਦੋਂ ਵੀ ਅੱਜ ਹੁਣ ਫੰਕਸ਼ਨ ਆਉਣ ਵਾਲੇ ਨੇ ਤਾਂ ਕਿਸ ਤਰ੍ਹਾਂ ਦੀਆਂ ਆਊਟਫਿਟ ਜਿਹੜੀਆਂ ਨੇ ਉਹ ਟ੍ਰੈਂਡ ਦੇ ਵਿੱਚ ਹੈ। ਬੈਲ ਬਾਟਮ ਬਹੁਤ ਟ੍ਰੈਂਡ ਦੇ ਵਿੱਚ ਹੈ। ਪਾਕਿਸਤਾਨੀ ਸੂਟ ਜਿਹਦੇ ਨਾਲ ਕਿ ਸਟ੍ਰੇਟ ਸਲਵਾਰ, ਪਾਕਿਸਤਾਨੀ ਸਲਵਾਰ ਵੀਅਰ ਕੀਤੀ ਜਾਂਦੀ ਹੈ, ਉਹ ਬਹੁਤ ਸੋਹਣੇ ਲੱਗਦੇ ਨੇ। ਸੋ ਇੱਕ ਕੁਐਸਚਨ ਮੈਨੂੰ ਹੋਰ ਵੀ ਆਉਂਦਾ ਪਾਕਿਸਤਾਨੀ ਸਲਵਾਰ ਦੇ ਬਾਰੇ ਵਿੱਚ, ਪਾਕਿਸਤਾਨੀ ਸਲਵਾਰ ਦੀ ਜਿਹੜੀ ਲੈਂਥ ਹੈ ਉਹ ਕਿਸ ਤਰ੍ਹਾਂ ਤੁਸੀਂ ਰੱਖਦੇ ਹੋ? ਪਾਕਿਸਤਾਨੀ ਸਲਵਾਰਾਂ ਜਿਹੜੀਆਂ ਹੁੰਦੀਆਂ ਨੇ, ਸਾਡੀ ਨਾਰਮਲ ਜਿਹੜੀ ਸਲਵਾਰ ਬਣਦੀ ਹੈ ਉਹਦੇ ਤੋਂ 1 ਇੰਚ ਅਗਰ ਤੁਸੀਂ ਉਹਨੂੰ ਛੋਟੀ ਰਖਾਉਂਦੇ ਹੋ ਤਾਂ ਤੁਹਾਡੀ ਸਲਵਾਰ ਜਿਹੜੀ ਆ ਬਿਲਕੁਲ ਸਟ੍ਰੇਟ ਔਰ ਖੜੀ ਖੜੀ ਰਹੇਗੀ। ਲੌਂਗ ਲੈਂਥ ਰੱਖੋਗੇ ਸਲਵਾਰ ਦੀ ਤਾਂ ਸਲਵਾਰ ਡਿੱਗੇਗੀ, ਉਹ ਚੰਗੀ ਨਹੀਂ ਲੱਗਦੀ। ਸੋ ਤੁਸੀਂ 1 ਇੰਚ ਛੋਟੀ ਸਲਵਾਰ ਰੱਖ ਲਿਆ ਕਰੋ, ਤੁਹਾਡੀ ਸਲਵਾਰ ਬਿਲਕੁਲ ਪਰਫੈਕਟ ਸਿੱਧੀ ਸਿੱਧੀ ਖੜੀ ਹੋਈ ਰਹੇਗੀ। ਫਰੈਂਡਸ, ਅੱਜ ਅਗਰ ਤੁਸੀਂ ਸਾਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਅੱਛੀ ਲੱਗੇ ਲਾਈਕ ਐਂਡ ਸ਼ੇਅਰ ਕਰਨਾ, ਇੰਸਟਾਗ੍ਰਾਮ ਤੇ ਫੋਲੋ ਕਰ ਲੈਣਾ, ਉਹਦੇ ਉੱਪਰ ਤੁਹਾਨੂੰ ਕਾਫੀ ਸਾਰੀਆਂ ਫੋਟੋ ਐਂਡ ਰੀਲਸ ਮਿਲ ਜਾਣਗੀਆਂ ਸੂਟਾਂ ਦੇ ਨਾਲ ਰਿਲੇਟਡ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਸੂਟਾਂ ਦਾ ਫੈਬਰਿਕ ਦਿਖਾਉਣਾ ਚਾਹੁੰਦੀ ਹਾਂ ਜੋ ਕਿ ਅਸੀਂ ਸੂਟ ਰੈਡੀ ਕਰ ਰਹੇ ਹਾਂ ਔਰ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਸਾਡੇ ਕੋਲ ਇਹ ਵਾਲਾ ਫੈਬਰਿਕ ਹੈ, ਬਹੁਤ ਸੋਹਣਾ ਫੈਬਰਿਕ ਹੈ, ਪ੍ਰਿੰਟਿੰਗ ਬਹੁਤ ਹੀ ਅੱਛੀ ਹੈ। ਤੁਸੀਂ ਦੇਖ ਸਕਦੇ ਹੋ ਸ਼ਿਮਰ ਦਾ ਫੈਬਰਿਕ ਹੈ, ਬੇਸ ਸ਼ਿਮਰ ਰਹੇਗਾ ਔਰ ਬਹੁਤ ਜ਼ਿਆਦਾ ਸੌਫਟ ਹੈ। ਇਹ ਤੁਸੀਂ ਦੇਖ ਸਕਦੇ ਹੋ ਬਹੁਤ ਸੌਫਟ ਹੈ। ਇਹ ਦੋ ਤਰੀਕੇ ਨਾਲ ਸੂਟ ਰੈਡੀ ਹੁੰਦੇ ਨੇ। ਇੱਕ ਅਸੀਂ ਰੈਡੀ ਕਰਦੇ ਹਾਂ, ਸ਼ਰਟ ਐਂਡ ਦੁਪੱਟਾ ਇਸੇ ਹੀ ਫੈਬਰਿਕ ਦਾ ਰਹੇਗਾ, ਨਾਲ ਅਸੀਂ ਪਲੇਨ ਸਲਵਾਰ ਕਰਕੇ ਉਹਦੇ ਉੱਪਰ Embroidery ਕਰਾਂਗੇ ਔਰ ਸ਼ਰਟ ਤੇ ਪੈਚਿੰਗ ਕਰਕੇ Embroidery ਕਰਾਂਗੇ। ਸੈਕੰਡ ਕਨਸੈਪਟ ਇਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ ਕਿ ਸ਼ਰਟ ਸਿਰਫ ਇਹਦੀ ਬਣਾਓ, ਪਲੇਨ ਦੁਪੱਟਾ ਐਂਡ ਪਲੇਨ ਸਲਵਾਰ ਕਰੋ। ਇਹਦੇ ਕਲਰ ਬਹੁਤ ਪਿਆਰੇ ਨੇ। ਇਹਨੂੰ ਅਗਰ ਤੁਸੀਂ ਨਾ ਹੌਟ ਪਿੰਕ ਕਲਰ ਦੇ ਨਾਲ ਜਾਂ ਯੈਲੋ ਦੇ ਨਾਲ ਕੰਟਰਾਸਟ ਕਰੋਗੇ, ਬਹੁਤ ਸੋਹਣਾ ਸੂਟ ਬਣੇਗਾ। ਸੈਕੰਡ ਇਹਦੇ ਵਿੱਚ ਜਿਹੜਾ ਕਲਰ ਸੀਗਾ ਉਹ ਇਹ ਵਾਲਾ ਹੈ। ਇਹ ਦੇਖੋ, ਇਹਦੇ ਵੀ ਕਲਰਸ ਜਿਹੜੇ ਨੇ ਬਹੁਤ ਸੋਹਣੇ ਨੇ ਔਰ ਇਹਦੇ ਜਿਹੜੇ ਬਾਕੀ ਦੇ ਸਾਰੇ ਸ਼ੇਡਸ ਜਿੰਨੇ ਵੀ ਸਾਡੇ ਕੋਲ ਅਵੇਲੇਬਲ ਹੋਣਗੇ, ਮੈਂ WhatsApp ਤੇ ਸਟੇਟਸ ਲਾ ਦੂੰਗੀ ਅੱਜ, ਤੁਸੀਂ ਚੈੱਕ ਕਰ ਲੈਣਾ, ਉੱਥੋਂ ਤੁਸੀਂ ਬੁਕਿੰਗ ਕਰ ਸਕਦੇ ਹੋ। ਮੈਂ ਸਿਰਫ ਤੁਹਾਨੂੰ ਇਹ ਦੋ ਸੂਟ ਜਸਟ ਵੀਡੀਓ ਦੇ ਵਿੱਚ ਕਨਸੈਪਟ ਸਮਝਾਉਣਾ ਚਾਹੁੰਦੀ ਸੀ ਕਿਉਂਕਿ WhatsApp ਤੇ ਮੈਸੇਜ ਆਉਂਦੇ ਆ ਕਿ ਜਿਹੜੇ ਸੂਟ ਮੈਂ WhatsApp ਤੇ ਸਟੇਟਸ ਲਗਾਉਂਦੀ ਆ ਉਹ ਤੁਸੀਂ ਵੀਡੀਓ ਦੇ ਵਿੱਚ ਇੱਕ ਦੋ ਸੂਟ ਜ਼ਰੂਰ ਦਿਖਾ ਦਿਆ ਕਰੋ। ਸੋ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਦਿਖਾ ਸਕਾਂ। ਇਸ ਤੋਂ ਇਲਾਵਾ ਅਸੀਂ ਇੱਕ ਦੁਪੱਟਾ ਰੈਡੀ ਕੀਤਾ ਹੈ ਕਿਉਂਕਿ ਵੈਡਿੰਗ ਸੀਜ਼ਨ ਆ ਰਿਹਾ ਹੈ ਤਾਂ ਇਸ ਤਰ੍ਹਾਂ ਦੇ ਦੁਪੱਟੇ ਜਿਹੜੇ ਨੇ ਉਹ ਬਹੁਤ ਪਸੰਦ ਕੀਤੇ ਜਾਂਦੇ ਨੇ। ਸ਼ਿਮਰ ਨੈਟ ਦੇ ਵਿੱਚ ਬੇਸ ਹੈ ਇਹਦਾ, ਸਾਰੇ ਹੀ ਦੁਪੱਟੇ ਦੇ ਵਿੱਚ ਗੋਟਾ ਪੱਤੀ ਦਾ ਵਰਕ ਹੋਇਆ ਹੈ, ਨਾਲ ਪਰਲ ਵਰਕ ਜਿਹੜਾ ਹੈ ਉਹ ਹੈਂਡ ਵਰਕ ਦੇ ਨਾਲ ਇੱਥੇ ਅਸੀਂ ਪਰਲ ਵਰਕ ਕੀਤਾ ਹੈ। ਸੋ ਦੁਪੱਟਾ ਬਹੁਤ ਪਿਆਰਾ ਹੈ। ਇਸ ਦੁਪੱਟੇ ਨੂੰ ਤੁਸੀਂ ਦੋ ਦੁਪੱਟੇ ਲੈਣੇ ਹੁੰਦੇ ਨੇ, ਸੋ ਇੱਕ ਤੁਸੀਂ ਸਿੰਪਲ ਦੁਪੱਟਾ ਰੱਖ ਕੇ ਸੈਕੰਡ ਇਹ ਵਾਲਾ ਦੁਪੱਟਾ ਲੈ ਸਕਦੇ ਆ। ਇਸ ਤੋਂ ਇਲਾਵਾ ਅਗਰ ਮਾਈਏ ਦਾ ਫੰਕਸ਼ਨ ਹੈ ਘਰ ਦੇ ਵਿੱਚ, ਸੋ ਮਦਰ ਨੇ ਜਿਹੜਾ ਸੈਕੰਡ ਦੁਪੱਟਾ ਕੈਰੀ ਕਰਨਾ ਹੁੰਦਾ ਹੈ, ਉਹ ਇਹ ਵਾਲਾ ਦੁਪੱਟਾ ਕੈਰੀ ਕੀਤਾ ਜਾ ਸਕਦਾ ਹੈ। ਦੁਪੱਟਾ ਬਹੁਤ ਲੰਬਾ ਹੈ, ਤੁਸੀਂ ਦੇਖ ਸਕਦੇ ਹੋ, ਲੈਂਥ ਬਹੁਤ ਹੈ ਦੁਪੱਟੇ ਦੀ। ਕਲਰ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ। ਪਿਓਰ ਚਿਨੌਨ ਸ਼ਿਫੋਨ ਦੇ ਉੱਪਰ ਵੀ ਦੁਪੱਟਾ ਰੈਡੀ ਹੋ ਸਕਦਾ ਹੈ ਔਰ ਤੁਸੀਂ ਇਹਨੂੰ ਔਰਗੈਂਜ਼ਾ ਤੇ ਵੀ ਰੈਡੀ ਕਰਾ ਸਕਦੇ ਆ। ਸੋ ਕਿਦਾਂ ਦਾ ਲੱਗਿਆ ਦੁਪੱਟਾ, ਜਰੂਰ ਦੱਸਿਓ। ਤੇ ਚਲੋ ਫਰੈਂਡਸ, ਹੁਣ ਅਗਲੇ ਸੂਟ ਦੇਖਣੇ ਸਟਾਰਟ ਕਰਦੇ ਹਾਂ। ਫਰੈਂਡਸ, ਇਹ ਵਾਲਾ ਜਿਹੜਾ ਸੂਟ ਹੈ, ਇਹ ਬਹੁਤ ਹੀ ਸੋਹਣੇ ਜਿਹੇ ਫੈਬਰਿਕ ਦੇ ਉੱਪਰ ਅਸੀਂ ਰੈਡੀ ਕੀਤਾ ਹੈ। ਬਿਲਕੁਲ ਨਿਊ ਇਹ ਫੈਬਰਿਕ ਆਇਆ ਹੈ ਔਰ ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾਉਣੀ ਹੈ ਇਹਦਾ ਕਿਸ ਤਰ੍ਹਾਂ ਦਾ ਫੈਬਰਿਕ ਹੈ। ਇਹ ਦੇਖੋ, ਇਹ ਹੈ ਸ਼ਿਮਰ ਨੈਟ, ਬਿਲਕੁਲ ਨਜ਼ਦੀਕ ਤੋਂ ਵੀ ਤੁਸੀਂ ਦੇਖ ਸਕਦੇ ਹੋ ਔਰ ਬਹੁਤ ਹੀ ਪਿਆਰੀ ਜਿਹੀ ਇਹਦੇ ਵਿੱਚ ਜਿਹੜੀ ਉਹ ਸ਼ਾਈਨਿੰਗ ਹੈ ਔਰ ਇਹਦੇ ਵਿੱਚ ਅਸੀਂ ਮਸ਼ੀਨ ਵਰਕ ਸਾਰੇ ਦੇ ਵਿੱਚ ਕੀਤਾ ਹੈ। ਪੈਨਲ ਜਿਹੜਾ ਹੈ, ਕਾਫੀ ਬ੍ਰੌਡ ਪੈਨਲ ਜਿਹੜਾ ਉੱਪਰ ਤੱਕ ਜਾ ਰਿਹਾ ਹੈ ਸਾਡੀ ਚੈਸਟ ਤੱਕ। ਨੀਚੇ ਜਿਹੜਾ ਘੇਰਾ ਹੈ, ਉਹ ਵੀ ਇੱਕ ਕਾਫੀ ਵੱਡਾ ਬਾਰਡਰ ਬਣਿਆ ਹੋਇਆ। ਕਲਰਸ ਬੜੇ ਅੱਛੇ ਨੇ, ਗਰਲਿਸ਼ ਸਟਾਈਲ ਦਾ ਸੂਟ ਹੈ ਔਰ ਇਸ ਤਰ੍ਹਾਂ ਦੀ ਆਊਟਫਿਟ ਜਿਹੜੀ ਆ ਉਹ ਤੁਸੀਂ ਜਾਗੋ ਲਈ ਵੀ ਰੈਡੀ ਕਰਾ ਸਕਦੇ ਹੋ। ਪਾਕਿਸਤਾਨੀ ਸਟਾਈਲ ਹੈ, ਸੋ ਫਰੰਟ ਦੇ ਵਿੱਚ ਕੋਈ ਪਲੀਟਸ ਨਹੀਂ ਹੈਗੇ। ਵੀ ਅਸੀਂ ਇਹਦਾ ਨੈਕ ਰੈਡੀ ਕੀਤਾ ਹੈ ਔਰ ਲੂਜ਼ ਸਲੀਵਸ ਨੇ ਔਰ ਸਲੀਵਸ ਦੇ ਉੱਪਰ ਵੀ ਇਸ ਤਰ੍ਹਾਂ ਕਰਕੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ embroidery ਹੈ। ਇਹ ਦੇਖੋ, ਸਲੀਵਸ ਦੇ ਉੱਪਰ ਵੀ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈ ਔਰ ਇਹਦੇ ਨੀਚੇ ਅਸੀਂ ਇਸ ਤਰ੍ਹਾਂ ਕਰਕੇ ਲੇਸ ਦਿੱਤੀ ਹੈ। ਲੇਸ ਤੁਸੀਂ ਦੇਖ ਸਕਦੇ ਹੋ, ਕੋਇਨ ਲੇਸ ਹੈ, ਬਹੁਤ ਸੋਹਣੀ ਲੱਗਦੀ ਹੈ। ਇਹਦੇ ਨਾਲ ਜਿਹੜੀ ਬਾਟਮ ਹੈ, ਉਹਦਾ ਕਲਰ ਅਸੀਂ ਬਹੁਤ ਹੀ ਡਿਫਰੈਂਟ ਚੂਜ਼ ਕੀਤਾ ਹੈ। ਮਿਲਟਰੀ ਗ੍ਰੀਨ ਕਲਰ, ਕਾਫੀ ਡਾਰਕ ਸ਼ੇਡ ਹੈ ਸਲਵਾਰ ਦਾ ਔਰ ਪਾਕਿਸਤਾਨੀ ਸਟਾਈਲ ਦੀ ਸਲਵਾਰ ਹੈ। ਉਹਦੇ ਉੱਪਰ ਵੀ ਹਲਕਾ ਵਰਕ ਕੀਤਾ ਹੈ ਔਰ ਸ਼ਾਈਨ ਦੇਖੋ ਫੈਬਰਿਕ ਦੀ, ਬਹੁਤ ਪਿਆਰੀ ਸ਼ਾਈਨ ਹੈ ਔਰ ਇਹ ਫੈਬਰਿਕ ਬਹੁਤ ਜ਼ਿਆਦਾ ਸੌਫਟ ਵੀ ਹੈ। ਔਰ ਉਹਦੇ ਨੀਚੇ ਵੀ ਅਸੀਂ ਇਸ ਤਰ੍ਹਾਂ ਕਰਕੇ ਜਿਹੜੀ ਲੇਸ ਸਾਡੇ ਘੇਰੇ ਦੇ ਉੱਪਰ ਹੈ, ਉਹ ਸਾਡੇ ਸਲਵਾਰ ਦੇ ਪੌਂਚੇ ਤੇ ਵੀ ਅਸੀਂ ਉਹੀ ਲੇਸ ਲਗਾਈ ਹੋਈ ਹੈ। ਦੁਪੱਟਾ ਅਗੇਨ ਸੇਮ ਫੈਬਰਿਕ ਦਾ ਹੀ ਹੈ। ਸੋ ਸ਼ਰਟ ਵਾਲੇ ਕਲਰ ਦਾ ਅਸੀਂ ਦੁਪੱਟਾ ਰੈਡੀ ਕੀਤਾ ਹੈ ਔਰ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਗੋਲਡਨ ਜਿਹੜੇ ਡਾਟਸ ਹੈਗੇ ਨੇ ਔਰ ਦੁਪੱਟੇ ਦੀ ਫੋਰ ਸਾਈਡ ਅਸੀਂ ਬੇਸ ਕਲਰ ਦੀ ਹੀ ਲੇਸ ਲਗਾ ਕੇ ਇਹਨੂੰ ਰੈਡੀ ਕੀਤਾ ਹੋਇਆ ਹੈ ਔਰ ਕਾਰਨਰ ਦੇ ਉੱਪਰ ਇਸ ਤਰ੍ਹਾਂ ਕਰਕੇ ਗੋਲਡਨ ਟੈਸਲਸ ਦਿੱਤੇ ਹੋਏ ਨੇ। ਸੋ ਫਰੈਂਡਸ, ਬਹੁਤ ਪਿਆਰਾ ਸੂਟ ਹੈ ਗਰਲੀ ਸਟਾਈਲ ਦਾ। ਇਹਨੂੰ ਤੁਸੀਂ ਕੁਝ ਇੱਕ ਲਿਮਟਿਡ ਕਲਰ ਸਾਡੇ ਕੋਲ ਅਵੇਲੇਬਲ ਹੈਗੇ ਨੇ, ਉਹ ਤੁਸੀਂ WhatsApp ਤੇ ਮੈਂ ਸਟੇਟਸ ਪਾ ਦਿਆਂਗੀ, ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਔਰ ਇਹ ਸੂਟ ਕਿਸ ਤਰ੍ਹਾਂ ਦਾ ਲੱਗਿਆ, ਜਰੂਰ ਦੱਸੋ। ਫਰੈਂਡਸ, ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਰੈਡੀ ਕੀਤਾ ਹੈ। ਬਹੁਤ ਹੀ ਪਿਆਰਾ ਜਿਹਾ ਪੇਸਟਲ ਪੀਚ ਕਲਰ ਹੈ ਔਰ ਸਟਾਈਲ ਬਹੁਤ ਡਿਫਰੈਂਟ ਹੈ। embroidery ਨਹੀਂ ਹੈ, ਸਾਰਾ ਹੀ ਸੂਟ ਅਸੀਂ ਲੇਸਿਸ ਲਗਾ ਕੇ ਜਿਹੜਾ ਹੈ ਉਹਨੂੰ ਡਿਜ਼ਾਈਨ ਕੀਤਾ ਹੋਇਆ। ਘੇਰੇ ਦੇ ਉੱਪਰ ਅਸੀਂ ਲੇਸਿਸ ਨੂੰ ਜੁਆਇੰਟ ਕਰਕੇ ਡਿਜ਼ਾਈਨਿੰਗ ਕੀਤੀ ਹੈ।
ਔਰ ਜਿਸ ਤਰ੍ਹਾਂ ਸਾਡਾ ਫਰੰਟ ਦਾ ਘੇਰਾ ਹੈ, ਉਸੇ ਤਰ੍ਹਾਂ ਹੀ ਅਸੀਂ ਜਿਹੜਾ ਸਾਡਾ ਬੈਕ ਦਾ ਘੇਰਾ ਹੈ, ਉਹਦੇ ਉੱਪਰ ਡਿਜ਼ਾਈਨਿੰਗ ਕੀਤੀ ਹੈ। ਜਿਹੜੇ ਸਾਡੇ ਸਲਿਟਸ ਨੇ, ਉਹਦੇ ਵਿੱਚ ਵੀ ਦੋ ਲੇਸਿਸ ਜੁਆਇੰਟ ਕਰਕੇ ਇਸ ਤਰ੍ਹਾਂ ਫਿਨਿਸ਼ਿੰਗ ਕੀਤੀ ਹੋਈ ਹੈ। ਬਾਹਾਂ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਪਾਕਿਸਤਾਨੀ ਸਟਾਈਲ ਦੀਆਂ ਬਾਹਾਂ ਨੇ ਲੂਜ਼, ਔਰ ਇਹ ਸਾਰੀ ਹੀ ਜਿਹੜੀ ਤੁਸੀਂ ਡਿਜ਼ਾਈਨਿੰਗ ਦੇਖ ਰਹੇ ਹੋ, ਇਹ ਅਸੀਂ ਲੇਸਿਸ ਲਗਾ ਕੇ ਕੀਤੀ ਹੋਈ ਹੈ। ਔਰ ਜਿਸ ਤਰ੍ਹਾਂ ਘੇਰੇ ਦੇ ਉੱਪਰ ਡਿਜ਼ਾਈਨਿੰਗ ਹੈ, ਸੇਮ ਹੀ ਸਾਡੀ ਸਲੀਵਸ ਦੇ ਉੱਪਰ ਹੈ। ਨੈਕ ਜਿਹੜਾ ਹੈ, ਫਰੰਟ ਵੀ ਨੈਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਵੀ ਨੈਕ ਹੈ ਫਰੰਟ ਤੋਂ, ਔਰ ਬੈਕ ਦੇ ਉੱਪਰ ਅਸੀਂ ਇਸ ਤਰ੍ਹਾਂ ਕਰਕੇ ਕੱਟ ਪਾ ਕੇ ਹੁੱਕ ਲਗਾ ਦਿੱਤੀ ਹੈ। ਸੋ ਬਹੁਤ ਅੱਛੀ ਇਹਦੀ ਲੁੱਕ ਹੈ। ਇਹਦੇ ਨਾਲ ਅਸੀਂ ਫਰੈਂਡਸ ਰੈਡੀ ਕੀਤਾ ਹੈ ਬੈਲ ਬਾਟਮ, ਔਰ ਬੈਲ ਬਾਟਮ ਗਰਲੀ ਸਟਾਈਲ ਦੇ ਅਗਰ ਡਰੈਸਸ ਅਸੀਂ ਬਣਾਉਂਦੇ ਆ ਨਾ, ਇਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਔਰ ਬਹੁਤ ਸੋਹਣੀ ਆਊਟਫਿਟ ਲੱਗਦੀ ਹੈ। ਸੋ ਇਸ ਤਰ੍ਹਾਂ ਕਰਕੇ ਬੈਲ ਬਾਟਮ ਨੂੰ ਅਸੀਂ ਕੋਈ ਵੀ ਲੇਸ ਵਗੈਰਾ ਨਹੀਂ ਦਿੱਤੀ ਹੋਈ, ਇਹਨੂੰ ਅਸੀਂ ਸਿੰਪਲ ਹੀ ਰੱਖਿਆ ਹੈ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈ, ਉਹ ਵੀ ਅਸੀਂ ਬੇਸ ਕਲਰ ਦਾ ਹੀ ਰੱਖਿਆ ਹੋਇਆ ਹੈ। ਟਿਸ਼ੂ ਦਾ ਹੀ ਸਾਡਾ ਦੁਪੱਟਾ ਹੈ, ਔਰ ਦੁਪੱਟੇ ਦੇ ਉੱਪਰ ਜਿਸ ਤਰ੍ਹਾਂ ਅਸੀਂ ਸਲਿਟਸ ਦੇ ਉੱਪਰ ਇੱਥੇ ਲੇਸ ਦਿੱਤੀ ਹੋਈ ਹੈ, ਉਸੇ ਤਰ੍ਹਾਂ ਹੀ ਲੇਸ ਅਸੀਂ ਦੁਪੱਟੇ ਤੇ ਲਗਾ ਕੇ ਇਹਨੂੰ ਫਿਨਿਸ਼ ਕੀਤਾ ਹੋਇਆ ਹੈ। ਸੋ ਇਹ ਆਊਟਫਿਟ ਬਹੁਤ ਅੱਛੀ ਹੈ, ਗਰਲਿਸ਼ ਸਟਾਈਲ ਦੀ ਆਊਟਫਿਟ ਹੈ, ਔਰ ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਫਰੈਂਡਸ, ਇਹ ਵਾਲਾ ਸੂਟ ਜਿਹੜਾ ਇਹ ਅਸੀਂ ਰੈਡੀ ਕੀਤਾ ਹੈ ਪਿਓਰ ਕਰੇਪ ਦੇ ਵਿੱਚ, ਔਰ ਡਿਜ਼ਾਈਨ ਅਸੀਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਲੇਕਿਨ ਇਸ ਵਾਰੀ ਪੈਟਰਨ ਡਿਫਰੈਂਟ ਹੈ। ਨੈਕ ਦੇ ਉੱਪਰ ਤੁਸੀਂ Embroidery ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਨੈਕ ਦੇ ਉੱਪਰ, ਔਰ ਪੀਚ ਨਾਲ ਅਸੀਂ ਇਹਦੇ ਵਿੱਚ ਮਜੈਂਟਾ ਕਲਰ ਦੀ ਜਿਹੜਾ ਹੈ ਉਹ ਕੰਟਰਾਸਟ ਦਿੱਤਾ ਹੈ, ਸੋ ਕੰਬੀਨੇਸ਼ਨ ਦਿੱਤਾ ਹੈ। ਇਸੇ ਤਰ੍ਹਾਂ ਹੀ ਇਹਦੀਆਂ ਜਿਹੜੀਆਂ ਬਾਹਾਂ ਨੇ, ਉਹਨਾਂ ਦੇ ਉੱਪਰ ਵਰਕ ਹੈ। ਬਾਂਹ ਦੇ ਵਿੱਚ ਇਸ ਤਰ੍ਹਾਂ ਕਰਕੇ ਗੋਟਾ ਪੱਤੀ ਦੀ ਬੂਟੀ ਬਣੀ ਹੋਈ ਹੈ ਔਰ ਫਰੰਟ ਦੇ ਉੱਪਰ ਇਸ ਤਰ੍ਹਾਂ ਕਰਕੇ ਬਾਰਡਰ ਹੈ। ਘੇਰਾ ਜਿਹੜਾ ਹੈ ਉਹ ਫਰੰਟ ਦਾ ਘੇਰਾ ਤੁਸੀਂ ਦੇਖ ਸਕਦੇ ਹੋ, ਕਾਫੀ ਚੌੜਾ ਜਿਹੜਾ ਘੇਰਾ ਹੈ ਉਹ ਅਸੀਂ ਫਰੰਟ ਦਾ ਕੀਤਾ ਹੈ ਔਰ ਵਰਕ ਬਹੁਤ ਹੀ ਪਿਆਰਾ ਹੈ। ਜਿਹੜੀ ਬੈਕ ਹੈ, ਉਹਦੇ ਵਿੱਚ ਵੀ ਬੈਕ ਸਾਈਡ ਦੇ ਉੱਪਰ ਸੇਮ ਜਿਸ ਤਰ੍ਹਾਂ ਸਾਡਾ ਫਰੰਟ ਦਾ ਘੇਰਾ ਬਣਿਆ ਸੀ, ਸਾਡਾ ਬੈਕ ਦਾ ਵੀ ਘੇਰਾ ਸੇਮ ਹੀ ਹੈ। ਇਹਦੇ ਵਿੱਚ ਅਸੀਂ ਬੈਕ ਦੇ ਉੱਪਰ ਬੂਟੀ ਦਿੱਤੀ ਹੈ, ਕਿਉਂਕਿ ਫਰੰਟ ਦੇ ਵਿੱਚ ਅਸੀਂ ਨੈਕ ਤੇ Embroidery ਕਰ ਦਿੱਤੀ ਸੀ, ਸੋ ਬੈਕ ਅਸੀਂ ਖਾਲੀ ਨਹੀਂ ਸੀ ਛੱਡਣਾ ਚਾਹੁੰਦੇ। ਸੋ ਜਿਹੜੀ ਬੈਕ ਹੈ, ਉਹਦੇ ਵਿੱਚ ਇਸ ਤਰ੍ਹਾਂ ਕਰਕੇ ਬੂਟੀ ਆ ਗਈ। ਸੋ ਬਹੁਤ ਸੋਹਣੀ ਲੁੱਕ ਜਿਹੜੀ ਹੈ ਨਾ ਸੂਟ ਦੀ ਹੈ। ਹੈਵੀ ਪਾਰਟੀ ਵੀਅਰ ਸੂਟ ਹੈ। ਵੈਡਿੰਗ ਤੇ ਤੁਸੀਂ ਇਹ ਵਾਲਾ ਸੂਟ ਜਿਹੜਾ ਉਹ ਰੈਡੀ ਕਰਵਾ ਸਕਦੇ ਆ। ਨਾਲ ਅਸੀਂ ਇਹਦੇ ਰੈਡੀ ਕੀਤੀ ਹੈ ਸਲਵਾਰ, ਔਰ ਜਿਹੜੀ ਸਲਵਾਰ ਹੈ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਕਰਕੇ ਬੂਟੀ ਦਿੱਤੀ ਹੋਈ ਹੈ। ਇਹਦਾ ਜਿਹੜੇ ਕੰਟਰਾਸਟ ਵਾਸਤੇ ਅਸੀਂ ਪਿੰਕ ਕਲਰ ਚੂਜ਼ ਕੀਤਾ ਸੀ, ਉਹੀ ਅਸੀਂ ਪੇਸਟਿੰਗ ਜਿਹੜੀ ਹੈ ਉਹ ਚਾਕਾਂ ਦੇ ਉੱਪਰ ਕਰ ਦਿੱਤੀ ਹੈ। ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈ, ਉਹ ਬਹੁਤ ਹੀ ਪਿਆਰਾ ਫੁੱਲ ਜਾਲ ਦੁਪੱਟਾ ਬਣਾਇਆ ਹੈ। ਤੁਸੀਂ ਪਹਿਲਾਂ ਸਾਡੀ ਵੀਡੀਓ 'ਚ ਜਿਹੜਾ ਸੂਟ ਦੇਖਿਆ ਸੀ, ਉਹਦੇ ਅਸੀਂ ਪੱਲਿਆਂ ਦੇ ਉੱਪਰ ਇਹ ਵਾਲਾ ਜਾਲ ਦਿੱਤਾ ਸੀ, ਸੈਂਟਰ 'ਚ ਬੂਟੀ ਕੀਤੀ ਸੀ। ਇਹਦੇ ਵਿੱਚ ਅਸੀਂ ਸਾਰੇ ਹੀ ਦੁਪੱਟੇ ਦੇ ਵਿੱਚ ਜਾਲ ਕਰ ਦਿੱਤਾ ਹੈ। ਸੋ ਬਹੁਤ ਹੈਵੀ ਦੁਪੱਟਾ ਹੈ। ਅਗੇਨ ਫਿਨਿਸ਼ਿੰਗ ਜਿਹੜੀ ਹੈ ਉਹ ਅਸੀਂ ਪਿੰਕ ਕਲਰ ਨਾਲ ਕੀਤੀ ਹੈ। ਸੋ ਕਲਰ ਕੰਬੀਨੇਸ਼ਨ ਔਰ ਸੂਟ ਬਹੁਤ ਹੀ ਪਿਆਰਾ ਹੈ। ਤੁਹਾਨੂੰ ਕਿੱਦਾਂ ਦਾ ਲੱਗਿਆ ਫਰੈਂਡਸ ਇਹ ਵਾਲਾ ਸੂਟ, ਜਰੂਰ ਦੱਸੋ। ਇਹ ਵਾਲਾ ਸੂਟ ਜਿਹੜਾ, ਇਹਨੂੰ ਵੀ ਅਸੀਂ ਟਿਸ਼ੂ ਤੇ ਰੈਡੀ ਕੀਤਾ ਹੈ ਔਰ ਇਹਦਾ ਜਿਹੜਾ ਕਲਰ ਹੈ ਉਹ ਬਹੁਤ ਹੀ ਪਿਆਰਾ ਜਿਹਾ ਸੀ ਗ੍ਰੀਨ ਸ਼ੇਡ ਹੈ ਔਰ ਇਹਦੇ ਵਿੱਚ embroidery ਬਹੁਤ ਅੱਛੀ ਹੈ। ਇਹਦੇ ਵਿੱਚ ਜਿਹੜੀ embroidery ਹੈ ਉਹ ਅਸੀਂ ਦਬਕਾ ਯੂਜ਼ ਕਰਕੇ ਕੀਤੀ ਹੋਈ ਹੈ। ਬਹੁਤ ਛੋਟੇ ਪਰਲਸ ਯੂਜ਼ ਕੀਤੇ ਗਏ ਨੇ, ਤੁਸੀਂ ਨੇੜੇ ਤੋਂ ਦੇਖੋ, ਬਹੁਤ ਛੋਟੇ ਪਰਲਸ ਔਰ ਇਹ ਸਾਰਾ ਹੀ ਜਿਹੜਾ ਹੈ ਦਬਕਾ ਲੱਗਾ ਹੋਇਆ ਹੈ। ਪੈਨਲ ਜਿਹੜਾ ਹੈ ਸਾਡੀ ਚੈਸਟ ਤੋਂ ਨੀਚੇ ਤੱਕ ਜਾ ਰਿਹਾ ਹੈ ਔਰ ਸੈਂਟਰ ਜਿਹੜਾ ਹੈ ਉਹ ਸਾਰਾ ਹੀ ਅਸੀਂ ਕਵਰ ਕੀਤਾ ਹੋਇਆ ਹੈ। ਘੇਰੇ ਦੇ ਉੱਪਰ ਬਹੁਤ ਅੱਛਾ ਪੈਟਰਨ ਬਣਿਆ ਹੈ ਔਰ ਇੱਕ ਫਲਾਵਰ ਜਿਹੜਾ ਹੈ ਉਹ ਸੈਂਟਰ ਦੇ ਵਿੱਚ ਹੈ। ਕੰਬੀਨੇਸ਼ਨ ਜਿਹੜਾ ਹੈ ਅਸੀਂ ਉਹਦਾ ਡਸਟੀ ਪਿੰਕ ਕਲਰ ਦੇ ਨਾਲ ਕੀਤਾ ਹੋਇਆ ਹੈ ਔਰ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਕਰਕੇ ਲੇਸ ਲਗਾ ਕੇ, ਬਹੁਤ ਹੀ ਡਿਫਰੈਂਟ ਤਰ੍ਹਾਂ ਦੀ ਲੇਸ ਜਿਹੜੀ ਹੈ ਉਹ ਨੀਚੇ ਅਸੀਂ ਦਿੱਤੀ ਹੋਈ ਹੈ, ਕੋਇਨ ਲੇਸ, ਜੋ ਕਿ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਹੈ, ਉਹਦੇ ਨਾਲ ਫਿਨਿਸ਼ ਕੀਤਾ ਹੈ। ਸਲੀਵ ਦੇ ਉੱਪਰ ਵੀ ਅਸੀਂ ਸੇਮ ਹੀ ਲੇਸ ਜਿਹੜੀ ਹੈ ਉਹ ਦਿੱਤੀ ਹੋਈ ਹੈ। ਇਹਦੇ ਨਾਲ ਸਲਵਾਰ ਜਿਹੜੀ ਹੈ ਉਹ ਅਸੀਂ ਪਾਕਿਸਤਾਨੀ ਔਰ ਪਲੇਨ ਸਲਵਾਰ ਰੈਡੀ ਕੀਤੀ ਹੈ। ਸਲਵਾਰ ਤੇ ਕੋਈ ਵੀ ਵਰਕ ਜਿਹੜਾ ਨਹੀਂ ਹੈਗਾ। ਔਰ ਦੁਪੱਟਾ ਜਿਹੜਾ ਹੈ ਸਾਡਾ ਉਹ ਬਹੁਤ ਹੀ ਪਿਆਰਾ ਹੈ। ਪਿੰਕ ਕਲਰ ਦਾ ਅਸੀਂ ਇਹਦੇ ਨਾਲ ਦੁਪੱਟਾ ਰੱਖਿਆ ਹੈ, ਜਿਹਦੇ ਫੋਰ ਸਾਈਡ ਇਸ ਤਰ੍ਹਾਂ ਕਰਕੇ ਸਕੈਲਪਿੰਗ ਹੋਈ ਹੈ। ਸੋ ਫਰੈਂਡਸ, ਇਹ ਸੂਟ ਬਹੁਤ ਪਿਆਰਾ ਹੈ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਾਉਣਾ ਚਾਹੁੰਦੇ ਤਾਂ ਤੁਸੀਂ ਕਰਵਾ ਸਕਦੇ ਹੋ। ਫਰੈਂਡਸ, ਇਹ ਵਾਲਾ ਜਿਹੜਾ ਸੂਟ ਹੈ ਇਹ ਰੈਡੀ ਹੋਣ ਲਈ ਜਾ ਰਿਹਾ ਸੀ, ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂ। ਇਹ ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਅਸੀਂ ਸ਼ਰਟ ਰੈਡੀ ਕੀਤੀ ਹੈ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਤੁਸੀਂ ਬਿਲਕੁਲ ਨਜ਼ਦੀਕ ਤੋਂ ਦੇਖੋ ਵਰਕ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਇੱਥੇ ਕਿਤੇ ਵੀ ਫੈਬਰਿਕ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੋਵੇਗਾ। ਗੋਟਾ ਪੱਤੀ, ਦਬਕਾ ਔਰ ਬਹੁਤ ਛੋਟੇ ਪਰਲਸ ਨੇ। ਵਿੱਚ ਅਸੀਂ ਜਿਹੜੀ ਪੈਚਿੰਗ ਕੀਤੀ ਹੈ, ਪੈਚਿੰਗ ਲਈ ਅਸੀਂ ਇੱਥੇ ਸੀ ਗ੍ਰੀਨ ਕਲਰ ਨੂੰ ਲਿਆ ਹੈ। ਥੋੜਾ ਜਿਹਾ ਫਰੋਜ਼ੀ ਟੱਚ ਹੈ ਉਹਦੇ ਵਿੱਚ। ਸੋ ਇਹਦੇ ਅਨੀਅਨ ਕਲਰ ਦਾ ਸੂਟ ਹੈ, ਤਾਂ ਇਹਦੇ ਨਾਲ ਕੰਬੀਨੇਸ਼ਨ ਬਹੁਤ ਅੱਛਾ ਜਾ ਰਿਹਾ ਹੈ। ਪੈਨਲਸ ਨੀਚੇ ਨੂੰ ਜਾ ਰਹੇ ਨੇ ਔਰ ਜਿਹੜੀਆਂ ਇਹਦੀਆਂ ਸਲੀਵਸ ਨੇ ਉਹ ਵੀ ਬਹੁਤ ਸੋਹਣੀਆਂ ਨੇ। ਸਲੀਵਸ ਦੇ ਉੱਪਰ ਇਸ ਤਰ੍ਹਾਂ ਕਰਕੇ ਪੈਚਿੰਗ ਕੀਤੀ ਹੈ ਔਰ ਪੂਰੀਆਂ ਹੀ ਸਲੀਵਸ ਦੇ ਉੱਪਰ ਇਸ ਤਰ੍ਹਾਂ ਕਰਕੇ ਲਾਈਨਸ ਦਿੱਤੀਆਂ ਨੇ। ਸੂਟ ਰੈਡੀ ਹੋ ਕੇ ਕਈ ਵਾਰ ਚਲੇ ਜਾਂਦੇ ਨੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਹੁੰਦੀ। ਸੋ ਇਹ ਸੂਟ ਅੱਜ ਸਟਿਚ ਹੋਣ ਲਈ ਜਾ ਰਿਹਾ ਸੀ, ਤਾਂ ਸੋਚਿਆ ਕਿ ਤੁਹਾਡੇ ਨਾਲ ਇਹਦੀ ਮੈਂ ਵੀਡੀਓ ਸ਼ੇਅਰ ਕਰ ਦਿਆਂ। ਸੋ ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ, ਕਿਉਂਕਿ ਜਿਹੜਾ ਪਿਓਰ ਕ੍ਰਸ਼ ਟਿਸ਼ੂ ਹੈ ਇਹ off white colour, golden colour 'ਚ ਹੀ ਅਵੇਲੇਬਲ ਹੁੰਦਾ ਹੈ, ਡਾਈ ਹੁੰਦਾ ਹੈ। ਕਿਸੇ ਵੀ ਕਲਰ ਤੇ ਅਸੀਂ ਇਹਨੂੰ ਡਾਈ ਕਰਕੇ ਰੈਡੀ ਕਰ ਸਕਦੇ ਹਾਂ। ਇਹਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਹੈ, ਸ਼ਾਇਦ ਤੁਹਾਨੂੰ ਨਜ਼ਰ ਵੀ ਆ ਰਿਹਾ ਹੋਵੇਗਾ, ਹਲਕਾ ਜਿਹਾ ਸੈਲਫ ਜਿਹੜਾ ਹੈ ਉਹ ਇਹਦੇ ਅੰਦਰ ਹੈ। ਔਰ ਇਹ ਅਸੀਂ ਰੈਡੀ ਕੀਤਾ ਹੈ ਸ਼ਰਾਰਾ ਸੂਟ। ਸੋ ਮੈਂ ਤੁਹਾਨੂੰ ਸ਼ਰਾਰਾ ਵੀ ਦਿਖਾਉਣੀ ਆ। ਇਹ ਹੈ ਸ਼ਰਾਰਾ ਔਰ ਸਾਰੇ ਹੀ ਸ਼ਰਾਰੇ ਦੇ ਵਿੱਚ ਜਿਹੜੀ ਗੋਲਡਨ ਬੂਟੀ ਹੈ ਉਹਦੇ ਅੰਦਰ ਅਸੀਂ ਕੱਟ ਦਾਣੇ ਦਾ ਹਲਕਾ ਜਿਹਾ ਟੱਚ ਦਿੱਤਾ ਹੈ। ਸੋ ਇਹ ਵੀ ਅਜੇ ਰੈਡੀ ਹੋਣ ਲਈ ਜਾ ਰਿਹਾ ਹੈ। ਸੋ ਸ਼ਰਾਰਾ ਕਿਉਂਕਿ ਜੋੜਨ ਤੋਂ ਬਾਅਦ ਉਹਦੇ ਉੱਪਰ embroidery ਹੁੰਦੀ ਹੈ, ਸੋ ਪਹਿਲਾਂ ਕਲੀਆਂ ਜੋੜੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਫਿਰ ਉਹ ਸਟਿਚਿੰਗ ਲਈ ਜਾਂਦਾ ਹੈ ਔਰ embroidery ਹੁੰਦੀ ਹੈ। ਦੁਪੱਟਾ ਜਿਹੜਾ ਹੈ ਉਹ ਹੈ ਪਿਓਰ ਬਨਾਰਸੀ, ਪਿਓਰ ਬਨਾਰਸੀ ਦੁਪੱਟਾ ਹੈ ਔਰ ਦੁਪੱਟੇ ਦੇ ਵਿੱਚ ਹਰ ਫਲਾਵਰ ਜਿਹੜਾ ਹੈ ਉਹਨੂੰ ਅਸੀਂ ਹਾਈਲਾਈਟ ਕੀਤਾ ਹੋਇਆ ਹੈ। ਨਜ਼ਦੀਕ ਤੋਂ ਦਿਖਾਉਣੀ ਆ, ਕੱਟ ਦਾਣਾ, ਔਰ ਪਰਲ ਲਗਾ ਕੇ ਹਾਈਲਾਈਟ ਕੀਤਾ ਹੋਇਆ ਹੈ ਔਰ ਬਾਰਡਰ ਦੇ ਵਿੱਚ ਵੀ ਅਸੀਂ ਇੱਕ ਫੁੱਲ ਛੱਡ ਕੇ ਇੱਕ ਫੁੱਲ ਜਿਹੜਾ ਹੈ ਉਹਨੂੰ ਹਾਈਲਾਈਟ ਕੀਤਾ ਹੈ। ਸੋ ਫਰੈਂਡਸ, ਇਹ ਆਊਟਫਿਟ ਰੈਡੀ ਹੋ ਕੇ ਬਹੁਤ ਸੋਹਣੀ ਲੱਗੇਗੀ। ਜਦੋਂ ਰੈਡੀ ਹੋ ਕੇ ਆਇਆ, ਮੈਂ ਤੁਹਾਡੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਸ਼ੇਅਰ ਕਰਾਂ, ਪਰ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਅਗਰ ਚਾਹੁੰਦੇ ਹੋ ਤਾਂ ਰੈਡੀ ਕਰਵਾ ਸਕਦੇ ਹੋ। ਦੁਪੱਟਾ ਚੇਂਜ ਕਰਨਾ ਚਾਹੁੰਦੇ ਤੁਸੀਂ, ਉਹ ਵੀ ਕਰ ਸਕਦੇ ਹੋ। ਫਰੈਂਡਸ, ਅੱਜ ਦੇ ਸੂਟ ਕਲਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਜ਼ਰੂਰ ਦੱਸਿਓ, ਕਮੈਂਟ ਕਰਕੇ ਦੱਸਣਾ, ਇੰਤਜ਼ਾਰ ਰਹੇਗਾ। ਫਿਰ ਮਿਲਾਂਗੇ ਅੱਛੀ ਜੀ ਵੀਡੀਓ ਦੇ ਨਾਲ, ਤਦ ਤੱਕ ਲਈ take care yourself and your family. ਧੰਨਵਾਦ।